ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਸਾਰੇ ਠੀਕ ਠਾਕ ਹੋ। ਤੇ ਆਪਾਂ ਚੱਲੇ ਆ ਬੰਬੇ ਨੂੰ, ਟਰਾਲੇ 'ਚ ਕੋਈ ਸਮਾਨ ਰੱਖ ਆਏ ਆ। ਕਲਿੱਪ ਲਾਉਣ ਦਾ, ਕਲਿੱਪ ਲੈਣ ਦਾ ਚੇਤਾ ਭੁੱਲ ਗਿਆ। ਤੇ ਇਹਦਾ ਬਾਕੀ ਆਪਣੇ ਬੈਗ ਆ ਦੋ, ਇਹਨਾਂ 'ਚ ਆਪਾਂ ਕੱਪੜੇ ਪਾ ਕੇ ਤੇ ready for to go Bombay. Go Bombay ਲਿਖ ਦੇਣਾ ਫਿਰ।
ਆ ਚੈਨ ਪਾਉਣੀ ਆ?
ਕਿਹੜੀ ਵੱਡੀ ਮੈਂ ਜਾਣ ਕੇ ਚਾਬੀ ਉਹਦੇ ਕੋਲ ਹੀ ਆ ਨਾ ਜੀ ਕ੍ਰੇਨ ਦੀ।
ਤੇ ਉੱਥੇ ਜਾ ਕੇ ਦੇ ਦਿਓ, ਕੋਈ ਗੱਲ ਨਹੀਂ, ਲੋਡ ਕਰਨੀ ਆ।
तो ठीक है फिर। ਮਿੱਤਰੋ, ਸਾਰਾ ਆਪਣੇ ਕੱਲ ਸਾਰੀ ਕ੍ਰੇਨ ਖੋਲ ਕੇ ਗਏ ਸੀ ਤੇ ਆਪਣਾ ਲੋ ਬੈੱਡ ਆ ਗਿਆ ਜੇ ਤੇ ਆਪਾਂ ਆਪਣੀ ਕ੍ਰੇਨ ਲੋਡ ਕਰਨੀ। ਇਹ ਵੀ ਮੇਰੇ ਨਾਲ ਜਾਣਾ ਬਕਲੰਡੂ, ਇਹ ਵੀ ਜਾਏਗਾ ਬੰਬੇ। ਇਹਦੀ ਕ੍ਰੇਨ ਉਧਰ ਆ, ਇਹ ਵੀ ਲੈ ਕੇ ਜਾਊਗਾ ਤੇ ਮੈਂ ਅੱਜ ਨਿਕਲ ਜਾਣਾ। ਤੇ ਆਪਾਂ ਸਮਾਨ ਲੈ ਕੇ ਆਏ, ਸਮਾਨ ਸਾਰਾ ਸੈਟਿੰਗ ਕਰਕੇ ਕ੍ਰੇਨ ਦੇ ਵਿੱਚ ਰੱਖਦੇ ਆ ਤੇ ਉਸ ਤੋਂ ਬਾਅਦ ਦੇਖਦੇ ਆ ਅੱਗੇ ਕੀ ਕਿਆ ਕਿਆ ਕੀ ਕੀ ਬਣਦਾ। ਜੁੜੇ ਰਹੋ ਤੁਸੀਂ ਆਪਣੇ ਨਾਲ। ਤੇ ਸਮਾਨ ਆਪਾਂ ਕ੍ਰੇਨ ਚ ਰੱਖਦੇ ਹਾਂ, ਫਿਰ ਤੁਹਾਨੂੰ ਮਿਲਦੇ। ਛੱਡ ਚੱਲਿਆ ਫਿਰ ਸਾਨੂੰ। ਚਲੋ ਚੱਲੇ। ਇਹ ਮਿੱਤਰੋ, ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਅੱਜ ਯਾਰੀ ਯਾਰੀ ਅਸੀਂ ਚੱਲੇ ਆ ਬੰਬੇ।
ਮੁੰਬਈ।
ਇਹ ਮੇਰੇ ਪਿੱਛੇ ਪਿੱਛੇ ਆਊ, ਮੈਂ ਪਹਿਲਾਂ ਚੱਲਿਆ।
ਆ ਜਾ, ਆ ਜਾ, ਚਲੇਗਾ ਪਾਪਾ ਪੀਛੇ ਪੀਛੇ।
ਤੇ ਮੇਰੀ ਕ੍ਰੇਨ ਆ ਖੁੱਲ ਗਈ ਆ ਤੇ ਟਰਾਲਾ ਵੀ ਆ ਗਿਆ ਉੱਤੇ, ਆਪਾਂ ਚਾੜਨੀ ਆ। ਸਮਾਨ ਸਮੂਨ ਆਪਾਂ ਰੱਖ ਲਿਆ, ਇਹ ਦੂਜੀਆਂ ਕਰੇਨਾਂ ਬਾਹਰ ਜਾਣੀ।
गोल मरवा दो यार, गोल।
क्या?
गरीबी का निशानी है। मरवा दो, मरवा दो।
ये गरीबी का निशानी है। वो देख, मैं पेटी कैसा बनाया, वो देख, वो वाला। ये बीच में, ये बीच में रखी, ड्रम के बीच पेटी।
हाँ।
बढ़िया बना है। उसके अंदर क्या है पता है? चैन।
ਲੋ ਜੀ ਮਿੱਤਰੋ, ਕ੍ਰੇਨ ਚੜ੍ਹ ਚੱਲੀ ਉੱਪਰ।
सीख रहे हैं, कोई बात नहीं।
ਡਰਾਈਵਰ ਕਹਿੰਦਾ ਦੂਜੇ ਬੰਨੇ ਕਰਨਾ ਵਾ।
ਮਿੱਤਰੋ, ਜੋਰੋ ਜੋਰੀ ਕੰਮ ਚੱਲਣ ਡਿਆ ਤੇ ਉਹ ਤੇ ਟਰਾਲੇ ਤੇ ਇੱਕ ਬੂਮ ਲੋਡ ਕਰਤਾ, ਉਹ ਜਾਣਗੇ ਕਰੇਨਾਂ ਲਾਉਣਗੇ ਬੂਮ। ਬੂਮ ਆਪਣੇ ਇੱਥੇ ਰਹਿ ਗਏ ਸੀ ਦੋ ਪੀਸ। ਤੇ ਚਾਹ ਆ ਗਈ ਆ।
ਹੱਥ ਕੇ ਤੂੰ ਤੇ ਮੈਂ ਜਾਣ ਵਾਲਾ ਨਹੀਂ ਕਿਤੇ ਵੀ।
ਚਾਹ ਦੇ ਦੋ ਫੁੱਲ। ਕਿਤਨੇ ਰੁਪਏ? ਫੁੱਲ ਕਰੋ, ਫੁੱਲ ਫੁੱਲ ਕਰੋ।
ਹਜੇ ਬਾਕੀ ਆ।
ਫੁੱਲ ਕਰੋ, ਫੁੱਲ।
ਮਿੱਠਾ।
ਫੁੱਲ, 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 ਬਸ। ਓ ਤੇਰੀ ਵੀ।
ਲੋ ਜੀ।
ਚਾਹ ਪੀ ਕੇ ਫਿਰ ਚੱਲਦੇ ਆਂ। ਤੇ ਮਿੱਤਰਾ, ਆਪਣੀ ਕਰੇਨ ਖਲੋਤੀ ਆ, ਉਹ ਟਰਾਲੇ ਤੇ ਕਾਗਜ਼ ਆਉਂਦੇ, ਫਿਰ ਆਪਾਂ ਚੱਲਦੇ ਆਂ। ਤੇ ਇਹ ਇੱਧਰ ਖੋਲ੍ਹਣ ਦੇ 95 ਤੇ ਆਪਾਂ ਬਲੈਰੋ ਦੇ ਵਿੱਚ ਬੈਠੇ।
ਆ ਗਿਆ ਟੇਲਰ? ਨਹੀਂ, ਨਹੀਂ।
ਮਿੱਤਰੋ, ਬੰਦੇ ਟੱਕਰੇ ਆ ਸਾਰੇ ਕੰਮ ਕਰਨ ਤੇ ਆਪਾਂ ਟੌਰ ਨਾਲ ਕਰੇਨ 'ਚ ਬੈਠੇ ਆ ਏਸੀ ਚਾਲੂ ਕਰਕੇ। ਆਪਣੀ ਤੇ ਚੱਲ ਲੋਡ ਹੋ ਗਈ, ਆਪਾਂ ਉਹਦੇ ਵਾਲੀ 'ਚ ਬਹਿ ਗਏ। ਏਸੀ ਚੱਲਣ ਡਿਆ ਆਨੰਦ ਨਾਲ। ਠੰਡੇ ਥਾਂ ਬੈਠੇ, ਬਾਹਰ ਗਰਮੀ ਬੜੀ ਹੈ। ਤੇ ਆਹ ਕਰੇਨ ਲਾਲ ਵਾਲੀ ਖੋਲ੍ਹ ਕੇ ਤੇ ਇਹ ਵੀ ਲੋਡ ਹੋਣੀ ਆ ਬਾਅਦ ਚੋਂ। ਤੇ ਦੇਖਦੇ ਆਂ ਅਗਾੜੀ ਕੀ ਕੀ ਬਣਦਾ, ਜੁੜੇ ਰਹੋ ਆਪਣੇ ਨਾਲ ਤੁਸੀਂ। ਕੀ ਆ ਅਨਸਾਰੀ ਨੂੰ ਅੱਜ ਅਸੀਂ 2 ਵਜੇ ਕੰਮ ਤੇ ਲਾ ਲਿਆ, ਪੂਰੇ 2 ਵੀ ਨਹੀਂ ਵੱਜਣ ਦਿੱਤੇ, 5 ਮਿੰਟ ਘੱਟ ਆ। ਇਹ ਕਹਿੰਦਾ ਗਾਈ ਕਾਈ ਕੀ ਹੈ। ਤੇ ਸਮਾਨ ਆ ਗਿਆ। ਸੱਤਿਆ ਪਲਵਲ ਆਇਆ, ਸੱਤਿਆ ਪਲਵਲ। ਤੇ ਬੂਮ ਖਾਲੀ ਕਰਨੀ ਹੈ ਗੱਡੀ। ਤੇ ਹਲੇ ਤੱਕ ਸਵੇਰ ਦਾ ਕੰਮ ਧੰਦਾ ਹੀ ਚੱਲੀ ਜਾਂਦਾ। ਬੰਦੇ ਸਾਰੇ ਡਏ ਆ ਕੰਮ ਕਰਨ, ਸਵੇਰ ਦੇ ਖੱਪਣ ਡਏ ਆ। ਸਮਾਨ ਸਮੂਨ ਖੋਲ੍ਹ ਕੇ ਰੱਖਿਆ ਤੇ ਆਪਾਂ ਇਹਨਾਂ ਲਈ ਠੰਡੇ ਠੁੰਡੇ ਲੈ ਕੇ ਆਏ। ਤੇ ਇਹ ਹੁਣ ਠੰਡਾ ਠੰਡਾ ਪਿਆਉਣੇ ਇਹਨਾਂ ਨੂੰ ਤੇ ਠੰਡੇ ਕਰਦੇ ਆ ਕਰਾਂ ਤੇ ਫਿਰ ਬਾਅਦ ਚ ਦੇਖਿਆ ਕੀ ਬਣਦਾ।
ਮੈਂ ਚੱਲ ਜਾਂਦੀ ਵਾਰ ਦਾ ਠੰਡਾ ਪਿਆ ਜੀ। ਗੱਡੀ ਬੰਦ ਹੋ ਗਈ ਆਪਣੀ। ਮੈਂ ਕਿਹਾ ਚੱਲ ਜਾਂਦੀ ਵਾਰ ਦਾ ਠੰਡਾ ਠੰਡਾ ਪਿਆ। ਠੰਡਾ ਪੀ ਲਓ, ਆ ਜਾਓ। ਲਓ ਵੀ ਮਿੱਤਰੋ, ਸਵੇਰ ਦੇ ਲੱਗੇ ਆ, ਕੈਮਰਾ ਸਾਫ਼ ਕਰਨ। ਸਵੇਰ ਦੇ ਲੱਗੇ ਆ ਇਹ, ਤੇ ਇਹਨਾਂ ਦਾ ਕੰਮ ਨਹੀਂ ਨਿਕਲਿਆ। ਉਹ ਸਾਰੇ ਮੈਂ ਖੋਲ੍ਹੇ, ਕਾਊਂਟਰਵੇਟ ਵੀ ਮੈਂ ਲਾਏ, ਬੂਮ ਮੈਂ ਖੋਲ੍ਹਿਆ ਤੇ ਕੈਮਰਾ ਪੁੱਟਣ ਨੂੰ ਲੱਗਾ। ਦੇਖਦੇ ਆ ਕੈਮਰਾ ਪੁੱਟਣ। ਆਪ ਹੀ ਨੇ ਪੈਣਾ ਸਿਆਣੇ ਇੱਥੇ। क्या हुआ अंसारी? क्या हो गया था? क्या हो गया था?
फंस गया था, मोड़े के निकल ही नहीं रहा था।
ਉਹ ਅੱਗੇ ਵਾਲਾ ਰੋਲਾ ਨਹੀਂ ਸੀ ਨਿਕਲਦਾ, ਇਸ ਕਰਕੇ ਹੈਡਰਾ ਬੁਲਾਉਣਾ ਪਿਆ, ਹੈਡਰਾ ਲਾਉਣਾ ਪਿਆ। ਹੈਡਰੇ ਨਾਲ ਥੋੜ੍ਹਾ ਟਾਈਟ ਕਰਾਂਗੇ ਤੇ ਰੋਲਾ ਫ੍ਰੀ ਹੋ ਜਾਊਗਾ ਆਪਣਾ ਅੱਗੇ ਵਾਲਾ। ਉਤੋਂ ਰੀਆ ਕਰਾ ਬਸ, ਉਤੋਂ ਰੀਆ ਕਰਾ, ਉਤੋਂ, ਉਤੋਂ ਰੀਆ ਕਰਾ। ਲੋਡ ਫ੍ਰੀ ਕਰ ਦੇਣਗੇ। ਕਰਾ, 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 ਕਰਾ ਹੋਰ। ਹੋ ਗਿਆ। ਵਾਹ ਵਾਹ, ਨਿਕਲ ਆਉਣਾ ਯਾਰ। ਸੈਟਿੰਗ ਥੋੜ੍ਹੀ ਕਰ ਡਾਊਨ। ਵਾਹ ਵਾਹ, ਰੁਕ ਜਾ ਯਾਰ, ਥੋੜ੍ਹੀ ਸੈਟਿੰਗ ਘਟਾ ਨਾ, ਇਤਨਾ ਥੋੜ੍ਹਾ ਉਠਾਏਗਾ। ਉਹ ਪੂਰਾ ਉੱਡ ਗਿਆ ਪਿੱਛੇ। ਮਿੱਤਰੋ, ਜਿਹੜਾ ਰੋਲਾ ਨਹੀਂ ਸੀ ਨਿਕਲਦਾ, ਉਹ ਕੱਢਤਾ ਆਪਾਂ। ਤੇ ਹੁਣ ਇੱਕ ਬੰਨੇ ਕ੍ਰੇਨ ਲਾਈ, ਪਿੱਛੇ ਹੈਡਰ ਲਾਏ, ਚੁੱਕਦੇ ਆ ਬੂਮ। ਦੇਖਦੇ ਆ ਕੀ ਬਣਦਾ, ਬੂਮ ਗਈ ਨਾ।
पीछे थोड़ा ला, पीछे से।
ਹੈਡਰਾ ਚੁੱਕ, ਚੁੱਕ। ਚੱਲ ਓਏ।
उधर से उठा, उसको उठा, उसको नहीं, नहीं, ये उठा।
ਹੈਡਰਾ, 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 ਹੈਡਰਾ। ਹਾਂ, ਉਠਾ, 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 ਹੈਡਰਾ, ਹੈਡਰਾ, ਹੈਡਰਾ। ਹੈਡਰਾ, ਹੈਡਰਾ।
उठा, उठा, उठा।
ਹੈਡਰਾ। ਉਹਨੇ ਬੂਮ ਬਹੁਤ ਅੱਪ ਲਿਆ ਸੀ। ਉਠਾ, ਉਠਾ, ਚੁੱਕ। ਓ ਚੁੱਕ। ਬਸ ਚੁੱਕ ਦੇ ਹੁਣ, ਹੁਣ ਚੁੱਕ ਦੇ ਹੁਣ ਕੀ। ਚੁੱਕ ਦੇ, ਚੁੱਕ ਦੇ ਹੁਣ। ਚੁੱਕੀ ਤੂੰ, ਚੁੱਕੀ ਹੈਡਰਾ ਮਾੜਾ ਜਿਹਾ। ਲਓ ਵੀ ਮਿੱਤਰੋ, ਇਹਦਾ ਇਦਾਂ ਨਿਕਲਦਾ ਗੁੱਲਾ ਜਿਹਾ, ਇਹਦੇ ਤੇ ਬਹਿੰਦੀ ਕ੍ਰੇਨ।
बस, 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 बस।
ਇਹਦੇ ਤੇ ਬਹਿੰਦੀ ਕ੍ਰੇਨ। ਸਵਿੰਗ ਲਾ। ਚੱਲ ਹੈਡਰਾ ਖੁਲਾ ਦੇ, ਹੈਡਰਾ ਖੁਲਾ ਦੇ, ਹੈਡਰਾ ਖੁਲਾ ਦੇ। ਬਾਹਰ ਕਿੱਥੇ ਕਢਾਉਣਾ? ਨਿਕਲ ਗਿਆ ਬਾਹਰ, ਹੁਣ ਆਪੇ ਚੁੱਕਿਆ ਜਾਣਾ। ਖੁਲਾ ਦੇ, ਖੋਲ ਦੇ। ਉਹ ਨਹੀਂ, ਆ ਖੁਲਾ ਦੇ, ਕੋਈ ਨਹੀਂ ਹੁੰਦਾ। ਲੈ ਜਾ। ਬਹੁਤ ਟੇਢਾ ਹੋ ਗਿਆ। ਇੰਨਾ ਟੇਢਾ ਕਿਉਂ ਇਧਰ ਪਿੱਛੇ? ਝੁਕ ਗਿਆ ਇੱਕ ਸਾਈਡ ਹੀ ਪੂਰਾ।
ਕਿੱਦਾਂ ਲਾਇਆ ਸੀ ਕੇਬਲ? हाँ? ਦਿੱਲੀ में लाया ही वहाँ।
वहाँ कहाँ कैसे उतारा था? गैंडरी से?
नहीं, पीछे चार तीसरे से।
ਪਿੱਛੇ ਜਾਂਦਾ ਥਾ। ਆਪਣੀ ਰਾਣੀ ਉਹ ਲੱਗੀ, ਆਪਾਂ ਵੇਖੋ ਕਦੋਂ ਤੁਰਦੇ। ਉੱਧਰੋਂ ਸ਼ਾਮਾਂ ਪੈ ਗਈਆਂ ਤੇ ਬੰਦੇ ਆਪਣੇ ਚੱਲ ਗਏ ਆ, ਆਪਾਂ ਹੁਣ ਤੁਰਨਾ। ਅੱਜ ਇਕੱਲੇ ਇਕੱਲੇ ਜਿਹੇ ਮਹਿਸੂਸ ਹੋਣ ਡਿਆ ਕਿ ਜਾਣਾ ਵਾ। ਕੋਈ ਕਰੀਬ 10 ਕੁ ਵਜੇ ਤੁਰਾਂਗੇ। ਤੇ ਕਰੇਨਾਂ ਦਾ ਸਾਰਾ ਸਮਾਨ, ਤਿੰਨਾਂ ਕਰੇਨਾਂ ਦਾ ਖਲਾਰਾ ਪੈ, ਦੋ ਕਰੇਨਾਂ ਦਾ ਖਲਾਰਾ ਪੈ ਗਿਆ। ਉਹ ਵੀ ਖੋਲਤੀ ਜਿਹੜੀ ਲਾਲ ਖਲੋਤੀ 95, ਤੇ DFC ਵੀ ਇੱਥੇ ਆ ਗਈ। ਤੇ ਆਹ ਇੱਕ ਕਰੇਨ ਲੱਗੀ ਹੈ, ਹੁਣ ਸਾਰਾ ਸਮਾਨ ਟੋਟਲ ਲੋਡ ਕਰੂਗੀ ਤੇ ਉਸ ਤੋਂ ਬਾਅਦ ਇਹਨੂੰ ਖੋਲ੍ਹਣੀ। ਇਹਨਾਂ ਨੂੰ ਅਜੇ 3-4 ਦਿਨ ਲੱਗ ਜਾਣੇ ਆ। ਤੇ ਆਪਾਂ ਚੱਲਦੇ ਆਂ, ਸ਼ਾਮਾਂ ਪੈ ਗਈਆਂ ਤੇ 10 ਕੁ ਵਜੇ ਤੁਰਨਾ ਕਰੀਬ, ਪੇਪਰ ਆਉਣੇ ਅਜੇ। ਤੇ ਦਿਖਾਉਣੇ ਤੁਹਾਨੂੰ ਰਸਤੇ ਦਾ ਵੀ ਵਿਊ, ਕਿੱਧਰ ਦੀ ਜਾਂਦੇ ਆ, ਕੀ ਹੁੰਦਾ ਆ, ਸਾਰਾ ਦਿਖਾਵਾਂਗੇ। ਤੁਸੀਂ ਜੁੜੇ ਰਹੋ ਆਪਣੇ ਨਾਲ। ਤੇ ਆਪਾਂ ਹੁਣ ਚੱਲਦੇ ਆਂ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰਦੇ ਆਂ ਤੇ ਨੈਕਸਟ ਬਲੌਗ ਦੇ ਨਾਲ ਮਿਲਦੇ ਆਂ। ਓਕੇ, ਧੰਨਵਾਦ। ਬਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਇਓ। ਓਕੇ, ਧੰਨਵਾਦ।